ਬਣ ਗਿਆ ਤੇਰਾ ਗਜਰੇਲਾ?
ਹੋਰ, ਬਣਾ ਕੇ ਰੱਖਤਾ, ਹੁਣ ਖਾਈ ਜਾਇਓ ਆਪ।
ਹੈਂ, ਤੇਰੇ ਮੁੰਡੇ ਤਾਂ ਉੱਥੇ ਵਿਚਾਰੇ ਲੱਗੇ ਪਏ ਆ ਉਹ ਵਾਹੁਣ, ਉਹ ਕਣਕ ਵਿਚਾਰੇ ਵੱਢ, ਮੱਕੀ ਬੀਜਣ, ਮੱਕੀ ਵੱਢ।
ਪੱਠਿਆਂ ਦਾ ਅਚਾਰ ਪਾਉਂਦੇ ਆ।
ਆਹੋ।
ਮੱਕੀ ਨਹੀਂ ਬੀਜਦੇ ਪਏ, ਪੱਠਿਆਂ ਦਾ ਅਚਾਰ ਪਾਉਂਦੇ ਪਏ ਆ। ਪਾਉਣਾ ਹੀ ਆ ਉਹਨਾਂ ਨੇ, ਕੰਮ ਤਾਂ ਆਪਦਾ ਕਰਨਾ ਹੀ ਆ। ਅਸੀਂ ਆਪਦਾ ਕੰਮ ਕਰਤਾ।
ਕਣਕ ਵੀ। ਹਾਂ ਮੰਮੀ, ਫਿਰ ਬਣ ਗਿਆ ਤੇਰਾ ਗਜਰੇਲਾ?
ਹੋਰ, ਬਣਾ ਕੇ ਰੱਖ।
ਹੈਂ, ਤੇਰੇ ਮੁੰਡੇ ਤਾਂ ਉੱਥੇ ਵਿਚਾਰੇ ਲੱਗੇ ਪਏ ਆ ਉਹ ਵਾਹੁਣ, ਉਹ ਕਣਕ ਵਿਚਾਰੇ ਵੱਢ, ਮੱਕੀ ਬੀਜਣ, ਮੱਕੀ ਵੱਢ।
ਪੱਠਿਆਂ ਦਾ ਅਚਾਰ ਪਾਉਂਦੇ ਆ।
ਆਹੋ।
ਮੱਕੀ ਨਹੀਂ ਬੀਜਦੇ ਪਏ, ਪੱਠਿਆਂ ਦਾ ਅਚਾਰ ਪਾਉਂਦੇ ਪਏ ਆ। ਪਾਉਣਾ ਹੀ ਆ ਉਹਨਾਂ ਨੇ, ਕੰਮ ਤਾਂ ਆਪਦਾ ਕਰਨਾ ਹੀ ਆ।
ਕਣਕ ਵਿਚਾਰੇ ਵੱਢ, ਮੱਕੀ ਬੀਜਣ, ਮੱਕੀ ਵੱਢ।
ਪੱਠਿਆਂ ਦਾ ਅਚਾਰ ਪਾਉਂਦੇ ਆ।
ਆਹੋ।
ਮੱਕੀ ਨਹੀਂ ਬੀਜਦੇ ਪਏ, ਪੱਠਿਆਂ ਦਾ ਅਚਾਰ ਪਾਉਂਦੇ ਪਏ ਆ। ਪਾਉਣਾ ਹੀ ਆ ਉਹਨਾਂ ਨੇ, ਕੰਮ ਤਾਂ ਆਪਦਾ ਕਰਨਾ ਹੀ ਆ। ਅਸੀਂ ਆਪਦਾ ਕੰਮ ਕਰਤਾ।